ਸਤਿ ਸ਼੍ਰੀ ਅਕਾਲ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਮਹਾਰਾਜਾ ਰਣਜੀਤ ਸਿੰਘ ਵੱਲੋਂ ਸਿੱਖ ਰਾਜ ਸਥਾਪਿਤ ਕਰਨ ਦੇ ਦਿਨ ਨੂੰ ਗੁਰਦੁਆਰਾ ਸਿੱਖ ਸੈਂਟਰ ਆਫ ਵਰਜੀਨੀਆ ਦੀਆਂ ਸੰਗਤਾਂ ਵੱਲੋਂ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਸ ਦੌਰਾਨ ਸੰਗਤਾਂ ਨੇ ਗੁਰੂ ਘਰ 'ਚ ਹਾਜ਼ਰੀ ਲਗਵਾਈ ਅਤੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੰਗਰ ਦੀ ਸੇਵਾ ਕੀਤੀ ਗਈ। ਅਕਾਲੀ ਦਲ ਬਾਦਲ ਦੇ ਇਸ ਉਪਰਾਲੇ ਨੂੰ ਸੰਗਤਾਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ। ਇਸ ਮੌਕੇ ਅਕਾਲੀ ਦਲ ਦੇ ਵਰਕਰਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਸਰਦਾਰ ਸਤਪਾਲ ਸਿੰਘ ਬਰਾੜ, ਸਾਬਕਾ ਚੇਅਰਮੈਨ ਸ਼੍ਰੋਮਣੀ ਅਕਾਲੀ ਦਲ ਨੇ ਸੰਗਤਾਂ ਨੂੰ ਸੰਬੋਧਨ ਕੀਤਾ। ਸਮਾਪਤੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸੀਨੀਅਰ ਆਗੂਆਂ ਵੱਲੋਂ ਮੀਟਿੰਗ ਦਾ ਆਯੋਜਨ ਵੀ ਕੀਤਾ ਗਿਆ, ਜਿਸ ਦੀ ਪ੍ਰਧਾਨਗੀ ਸਰਦਾਰ ਸਤਪਾਲ ਸਿੰਘ ਬਰਾੜ, ਸਾਬਕਾ chairman Shiromani Akali Dal Badal East Coast America ਵੱਲੋਂ ਕੀਤੀ ਗਈ। ਇਸ ਮੀਟਿੰਗ ਵਿੱਚ ਸਰਦਾਰ ਹਰਜੀਤ ਸਿੰਘ ਹੁੰਦਲ, ਸਾਬਕਾ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ East Coast America, C E O Sabrang T V ਖਾਸ ਤੌਰ ਤੇ ਪਹੁੰਚੇ। ਇਹਨਾਂ ਤੋਂ ਇਲਾਵਾ ਸਰਦਾਰ ਪ੍ਰਤਾਪ ਸਿੰਘ ਗਿੱਲ, ਪ੍ਰਧਾਨ ਸਿੱਖ ਸੈਂਟਰ ਆਫ ਵਰਜੀਨੀਆ, ਕੁਲਦੀਪ ਸਿੰਘ ਮੱਲਾ, ਸਾਬਕਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਵਰਜੀਨੀਆ, ਸਰਦਾਰ ਹਰਭਜਨ ਸਿੰਘ ਚਾਹਲ, ਉੱਘੇ ਸਿੱਖ ਵਿਦਵਾਨ, ਸਰਦਾਰ ਲਖਬੀਰ ਸਿੰਘ ਤੱਖਰ, ਸਾਬਕਾ ਚੇਅਰਮੈਨ ਸ਼੍ਰੋਮਣੀ ਅਕਾਲੀ ਦਲ ਵਰਜੀਨੀਆ, ਗੁਰਚਰਨ ਸਿੰਘ ਲਹਿਲ, ਸਾਬਕਾ ਵਾਈਸ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ East Coast America, doctor Harjinder Singh M D ਅਤੇ ਸੁਖਵਿੰਦਰ ਸਿੰਘ ਸੰਧੂ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਿੱਖ ਰਾਜ ਬਾਰੇ ਖੁੱਲ੍ਹ ਕੇ ਵਿਚਾਰ ਵਟਾਂਦਰਾ ਕੀਤਾ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਕੌਮਾਂ ਹਮੇਸ਼ਾ ਹੀ ਆਪਣੇ ਯੋਧਿਆਂ ਨੂੰ ਯਾਦ ਕਰਦੀਆਂ ਨੇ, ਆਪਣੇ ਰਾਜਿਆਂ ਨੂੰ ਯਾਦ ਕਰਦੀਆਂ, ਖਾਸ ਤੌਰ ਤੇ ਸਿੱਖ ਕੌਮ ਕਦੇ ਵੀ ਆਪਣੇ ਉਹਨਾਂ ਬਾਦਸ਼ਾਹਾਂ ਨੂੰ ਜਾਂ ਰਾਜਿਆਂ ਨੂੰ ਕਦੇ ਵੀ ਨਹੀਂ ਭੁਲਾਉਂਦੀਆਂ ਜਿਨ੍ਹਾਂ ਨੇ ਆਪਣੀ ਪੰਜਾਬ ਦੀ ਧਰਤੀ ਤੇ ਅਫਗਾਨਿਸਤਾਨ ਤੱਕ, ਕਾਬਲ ਕੰਧਾਰ ਤੱਕ ਆਪਣਾ ਰਾਜ ਸਥਾਪਿਤ ਕੀਤਾ। ਮੇਰੀ ਮੁਰਾਦ ਮਹਾਰਾਜਾ ਰਣਜੀਤ ਸਿੰਘ ਜੀ ਤੋਂ। ਅੱਜ ਉਹਨਾਂ ਦਾ ਸਿੱਖ ਰਾਜ ਸਥਾਪਿਤ ਕਰਨ ਦਾ ਦਿਹਾੜਾ ਜਿਹੜਾ ਸਿੱਖ ਸੈਂਟਰ ਆਫ ਵਰਜੀਨੀਆ 'ਚ ਬੜੇ ਉਤਸ਼ਾਹ ਨਾਲ ਮਨਾਇਆ ਗਿਆ, ਜਿਹਦੇ ਵਿੱਚ ਸੰਗਤ ਨੇ ਹੁੰਮ ਹੁਮਾ ਕੇ ਆਪਣਾ ਯੋਗਦਾਨ ਪਾਇਆ। ਸਪੈਸ਼ਲੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਦਿਨ ਦੇ ਉੱਤੇ ਲੰਗਰ ਨੂੰ ਸਰਵ ਕੀਤਾ ਗਿਆ ਔਰ ਲੰਗਰ ਵਰਤਾਇਆ ਗਿਆ। ਬੜੀ ਸ਼ਲਾਘਾ ਵਾਲੀ ਗੱਲ ਆ ਕਿ ਅਸੀਂ ਆਪਣੀਆਂ ਕੌਮਾਂ ਨੂੰ, ਜੇ ਆਪਣੇ ਯੋਧਿਆਂ ਨੂੰ ਕੌਮਾਂ ਭੁੱਲ ਜਾਣਗੀਆਂ ਤੇ ਕੌਮਾਂ ਗਰਕ ਹੋ ਜਾਣਗੀਆਂ। ਅੱਜ ਅਸੀਂ ਸਲੂਟ ਕਰਦੇ ਹਾਂ ਮਹਾਰਾਜਾ ਰਣਜੀਤ ਸਿੰਘ ਦੇ ਉਸ ਟਾਈਮ ਦੇ ਪ੍ਰਸ਼ਾਸਨ ਨੂੰ, ਜਦੋਂ ਕਿ ਅਸੀਂ ਤਾਂ ਖੁਦ ਨਹੀਂ ਦੇਖਿਆ, ਸਾਡੇ ਬਜ਼ੁਰਗਾਂ ਨੇ ਦੇਖਿਆ ਹੋਊਗਾ, ਕਿਤਾਬਾਂ 'ਚ ਅਸੀਂ ਪੜ੍ਹਦੇ ਸਾਂ ਕਿ ਉਹਨਾਂ ਨੇ ਕਿਵੇਂ ਕਿਵੇਂ ਵਿੱਦਿਆ ਨਾ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਇੰਨਾ ਸਥਾਪਿਤ ਕੀਤਾ ਸੀ, ਦੱਸ ਦਿੱਤਾ ਸੀਗਾ ਵੀ ਵਿੱਦਿਆ ਤੋਂ ਵੱਧ ਵੀ ਬੰਦਾ ਜੇ ਸੋਝੀ ਰੱਖਦਾ ਹੋਏ ਤੇ ਜਾਣਕਾਰੀ ਰੱਖਦਾ ਹੋਏ ਤੇ ਚੰਗਾ ਪ੍ਰਸ਼ਾਸਨ ਦੇ ਸਕਦਾ। ਆਓ ਅੱਜ ਗੱਲ ਕਰਦੇ ਹਾਂ, ਸਾਡੇ ਨਾਲ ਸਿੱਖ ਸੈਂਟਰ ਵਰਜੀਨੀਆ ਦੀ ਸੰਗਤ, ਸਮੁੱਚਾ ਅਕਾਲੀ ਦਲ, ਮੈਂ ਅਹੁਦਿਆਂ ਦੀ ਗੱਲ ਕਰਾਂ ਤੇ ਇਹ ਸਾਰੇ ਹੀ ਅਹੁਦੇ ਜਿਹੜੇ ਨੇ ਇਸ ਵਰਜੀਨੀਆ ਤੇ ਮੈਰੀਲੈਂਡ ਦੇ ਵਿੱਚ ਮੌਜੂਦ ਨੇ। ਸ਼੍ਰੋਮਣੀ ਅਕਾਲੀ ਦਲ ਦੀ ਇਹ ਪਹਿਲ ਕਦਮੀ ਆ ਵਰਜੀਨੀਆ ਦੇ ਵਿੱਚ ਕਿ ਸਾਡੇ ਸਿੱਖ ਰਾਜੇ ਮਹਾਰਾਜਾ ਰਣਜੀਤ ਸਿੰਘ ਦਾ ਅੱਜ ਦਿਹਾੜਾ ਮਨਾਉਣ ਦੇ ਵਿੱਚ ਉਹਨਾਂ ਆਪਣਾ ਯੋਗਦਾਨ ਪਾਇਆ। ਸਾਡੇ ਨਾਲ ਨੇ ਸਤਪਾਲ ਸਿੰਘ ਬਰਾੜ ਜੀ, ਜੋ ਚੰਗੇ ਅਹੁਦੇ ਤੇ ਰਹੇ ਨੇ, ਸਾਡੀਆਂ ਇਕਾਈਆਂ ਤੇ ਹੋ ਚੁੱਕੀਆਂ ਨੇ, ਲੇਕਿਨ ਫਿਰ ਵੀ ਇਹਨਾਂ ਦਾ ਮਾਣ ਸਤਿਕਾਰ ਜਿਹੜਾ ਉਸੇ ਤਰ੍ਹਾਂ ਹੀ ਆ। ਸਪੋਕਸਮੈਨ, ਚੀਫ ਸਪੋਕਸਮੈਨ ਅਤੇ ਚੇਅਰਮੈਨ, ਅੱਜ ਕੀ ਕਹਿਣਾ ਚਾਹੁੰਦੇ ਨੇ ਸਤਪਾਲ ਬਰਾੜ ਜੀ?
ਹੁਣ ਦੱਸਾਂ, ਸਭ ਤੋਂ ਪਹਿਲਾਂ ਤਾਂ Sabrang Tv ਦੇਖ ਰਹੀਆਂ ਸਾਰੀਆਂ ਹੀ ਸੰਗਤਾਂ ਨੂੰ ਅਸੀਂ ਗੁਰਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਨਾਲ ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਤੇ ਤੁਹਾਡੀ ਟੀਮ ਦਾ ਕਿ ਤੁਸੀਂ ਸਪੈਸ਼ਲ ਕਵਰੇਜ ਵਾਸਤੇ ਸਿੱਖ ਸੈਂਟਰ ਆਫ ਵਰਜੀਨੀਆ ਆਏ ਅੱਜ। ਤੇ ਨਾਲ ਹੀ ਮੈਂ ਧੰਨਵਾਦ ਕਰਦਾ ਸਿੱਖ ਸੈਂਟਰ ਆਫ ਵਰਜੀਨੀਆ ਦੇ ਪ੍ਰਧਾਨ ਸਰਦਾਰ ਪ੍ਰਤਾਪ ਸਿੰਘ ਗਿੱਲ, ਸਕੱਤਰ ਸਰਦਾਰ ਦਵਿੰਦਰ ਸਿੰਘ ਜੀ ਅਤੇ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ ਤਾਂ ਕਿ ਅੱਜ ਅਸੀਂ ਸਾਡੇ ਸਿੱਖ ਰਾਜ ਸਥਾਪਨਾ ਦਿਵਸ ਹੈ ਜੋ, ਉਹਨੂੰ ਅਸੀਂ ਬੜਾ ਜੋਸ਼ੋ ਖਰੋਸ਼ੋ ਨਾਲ ਜੋਸ਼ੋ ਖਰੋਸ਼ ਨਾਲ ਮਨਾ ਸਕੇ ਔਰ ਸੰਗਤਾਂ ਦੇ ਨਾਲ ਅਸੀਂ ਇਤਿਹਾਸ ਸਾਂਝਾ ਕਰ ਸਕੇ। ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਜਿਹੜੀਆਂ ਕੌਮਾਂ ਇਤਿਹਾਸ ਭੁੱਲ ਜਾਂਦੀਆਂ, ਉਹ ਹਮੇਸ਼ਾ ਲਈ ਦੁਨੀਆ ਦੇ ਨਕਸ਼ੇ ਤੋਂ ਇੱਕ ਗਲਤ ਅੱਖਰ ਵਾਂਗੂ ਲੋਪ ਲੋਪ ਹੋ ਜਾਂਦੀਆਂ, ਔਰ ਜੇਕਰ ਯਾਦ ਰੱਖ ਕੇ ਸੇਧ ਲੈਂਦੀਆਂ ਤਾਂ ਉਹਨਾਂ ਨੇ ਦੁਨੀਆ ਤੇ ਰਾਜ ਕੀਤੇ ਹੈ। ਔਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ ਜੋ ਸਿੱਖ ਕੌਮ ਲਈ, ਪੰਜਾਬੀਆਂ ਲਈ ਇੱਕ ਬੜੇ ਹੀ ਮਾਣਮੱਤਾ ਰਾਜ ਰਿਹਾ, ਔਰ ਉਸ ਰਾਜ ਦੀਆਂ ਜੋ ਜੜ੍ਹਾਂ, ਉਸ ਰਾਜ ਦੀ ਜੋ ਸਥਾਪਨਾ ਹੈ, ਔਰ ਉਸ ਰਾਜ ਨੂੰ ਜਿਸ ਤਰ੍ਹਾਂ ਉਹਨਾਂ ਨੇ ਐਡਮਿਨਿਸਟਰੇਟ ਕੀਤਾ, ਉਹ ਆਪਣੇ ਆਪ ਦੇ ਵਿੱਚ ਇਤਿਹਾਸ ਦੇ ਵਿੱਚ ਬਹੁਤ ਵਿਲੱਖਣ ਪਹਿਚਾਣ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਅਮਰੀਕਾ ਦੀ ਸਮੁੱਚੀ ਟੀਮ ਵੱਲੋਂ ਗੁਰਦੁਆਰਾ ਸਿੱਖ ਸੈਂਟਰ ਆਫ ਵਰਜੀਨੀਆ ਦੀ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਹੀ ਅਸੀਂ ਦਿਨ ਬੜੀ ਜੋਸ਼ੋ ਖਰੋਸ਼ ਨਾਲ ਮਨਾ ਰਹੇ ਹਾਂ ਔਰ ਮਨਾ ਚੁੱਕੇ ਹਾਂ। ਔਰ ਇਹਦੇ ਚੋਂ ਇੱਕ ਗੱਲ ਜਿਹੜੀ ਮੈਂ ਮੇਨ ਹਾਈਲਾਈਟ ਕਰਨੀ ਚਾਹੁੰਦਾ ਕਿ ਸੋਲਾਂ ਸੌ ਨੜਿਨਵੇਂ ਦੇ ਵਿੱਚ ਗੁਰੂ ਮਹਾਰਾਜ ਨੇ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ ਕੇ ਸਿੱਖਾਂ ਨੂੰ ਸਿੰਘ ਦਾ ਖਿਤਾਬ ਦਿੱਤਾ ਤੇ ਸਤਾਰਾਂ ਸੌ ਨੜਿਨਵੇਂ ਦੇ ਵਿੱਚ ਪਹਿਲੇ ਸਿੱਖ ਰਾਜ ਦੀ ਸਥਾਪਨਾ ਹੋਈ। ਔਰ ਇਹਦੇ ਵਿੱਚ ਜੋ ਗੁਰੂ ਮਹਾਰਾਜ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਸ ਤਰ੍ਹਾਂ ਦਰਜ ਹੈ, ਹਲੀਮੀ ਰਾਜ ਦਾ ਜ਼ਿਕਰ ਹੈ, ਜੋ ਇਕੁਅਲਟੀ ਦਾ ਰਾਜ ਦਾ ਜ਼ਿਕਰ ਹੈ, ਜੋ ਇਨਸਾਫ ਪਸੰਦ ਰਾਜ ਦਾ, ਰਾਜੇ ਦਾ ਕੀ ਧਰਮ ਹੋਣਾ ਚਾਹੀਦਾ, ਰਾਜ ਦਾ ਕੀ ਧਰਮ ਹੋਣਾ ਚਾਹੀਦਾ, ਪਰਜਾ ਦਾ ਕੀ ਧਰਮ ਹੈ, ਜਿਹਦੇ ਬਾਰੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੜੀ ਹੀ ਵਧੀਆ ਸੇਧ ਦਿੱਤੀ ਹੋਈ, ਉਹਦੇ ਮੁਤਾਬਕ ਇਸ ਰਾਜ ਨੂੰ ਚਲਾਉਣ ਦੀ ਇੱਕ ਬਹੁਤ ਵੱਡੀ ਕੋਸ਼ਿਸ਼ ਹੈ ਮਹਾਰਾਜਾ ਰਣਜੀਤ ਸਿੰਘ ਨੇ ਕੀਤੀ। ਸਮਾਂ ਥੋੜ੍ਹਾ ਹੋਣ ਕਰਕੇ ਉਹ ਸਾਰਾ ਕੁਝ ਇੰਪਲੀਮੈਂਟ ਭਲਾ ਨਹੀਂ ਕਰ ਸਕੇ ਅਤੇ ਸਾਡੀ ਬਦਕਿਸਮਤੀ ਹੈ ਕਿ ਉਹਨਾਂ ਨੂੰ ਉਮਰ ਨੇ ਸਾਥ ਨਹੀਂ ਦਿੱਤਾ ਔਰ ਬਾਅਦ ਦੇ ਵਿੱਚ ਸਾਡਾ ਜਿਸ ਤਰ੍ਹਾਂ ਇਸ ਰਾਜ ਦਾ ਦੁਖਦਾਈ ਅੰਤ ਹੋਇਆ ਉਹ ਆਪਣੇ ਸਾਹਮਣੇ ਹੈ। ਲੇਕਿਨ ਕੁਝ ਵੀ ਹੋਵੇ, ਜਿਹੜੀਆਂ ਕੌਮਾਂ ਰਾਜ ਕਰ ਲੈਂਦੀਆਂ ਉਹ ਕਦੇ ਵੀ ਗੁਲਾਮੀਆਂ ਨਹੀਂ ਸਹਿ ਸਕਦੀਆਂ ਔਰ ਇਸੇ ਕਾਰਨ ਹੀ ਅਸੀਂ ਬੜੇ ਮਾਣ ਨਾਲ ਕਹਿ ਸਕਦੇ ਹਾਂ ਕਿ ਅੱਜ ਸਿੱਖ ਦੁਨੀਆ 'ਚ ਜਿੱਥੇ ਵੀ ਵੱਸਦੇ ਆ, ਨਾ ਉਹਨਾਂ ਨੂੰ ਲਾਹੌਰ ਭੁੱਲਿਆ, ਨਾ ਉਹਨਾਂ ਨੂੰ ਰਾਜ ਭੁੱਲੇ ਭੁੱਲਿਆ ਔਰ ਨਾ ਹੀ ਉਹਨਾਂ ਨੇ ਕਦੇ ਗੁਲਾਮੀ ਨੂੰ ਕਬੂਲ ਕੀਤਾ ਹੈ। ਪੰਜਾਬ ਦੇ ਵਿੱਚ ਸਮੇਂ-ਸਮੇਂ ਉੱਠੀਆਂ ਲਹਿਰਾਂ ਇਹਦਾ ਪ੍ਰਤੀਕ ਹੈ, ਪੰਜਾਬੀਆਂ ਦੀ ਅਣਖ ਪ੍ਰਤੀਕ ਹੈ। ਦੁਨੀਆ ਭਰ ਦੇ ਵਿੱਚ ਅੱਜ ਜੋ ਗੁਰਦੁਆਰਾ ਸਾਹਿਬ ਦੀਆਂ ਸਥਾਪਨਾ, ਅਸੀਂ ਅੱਜ ਵਰਸੀਆਂ ਮਨਾ ਰਹੇ ਹਾਂ, ਸ਼ਹੀਦੀ ਦਿਵਸ ਮਨਾ ਰਹੇ ਹਾਂ, ਇਹ ਸਾਰਾ ਕੁਝ ਸਿੱਖ ਰਾਜ ਦੀ ਸਥਾਪਨਾ ਹੋਣ ਕਰਕੇ ਸਾਨੂੰ ਇੱਕ ਸੇਧ ਦੇ ਤੌਰ ਤੇ ਮਿਲਿਆ ਜੀ। ਧੰਨਵਾਦ ਹੁੰਦਰ ਸਾਹਿਬ ਜੀ।
ਹਰਭਜਨ ਸਿੰਘ ਜੀ ਚਾਹਲ ਜੇ ਕਿ ਸਿੱਖ ਧਰਮ ਬਾਰੇ ਬਹੁਤ ਜਾਣਕਾਰੀ ਰੱਖਦੇ ਨੇ, ਇਹਨਾਂ ਨੇ ਕਿਤਾਬਾਂ ਬੜੀਆਂ ਪੜ੍ਹੀਆਂ ਨੇ ਔਰ ਅਸੀਂ ਇਹਨਾਂ ਨੂੰ ਹਮੇਸ਼ਾ ਹੀ ਗੁਰਦੁਆਰਿਆਂ 'ਚ ਆਮ ਜਗ੍ਹਾ ਤੇ ਲੈਕਚਰ ਦਿੰਦਿਆਂ ਸੁਣਦੇ ਹਾਂ ਔਰ ਇਹਨਾਂ ਦੀਆਂ ਗੱਲਾਂ ਦੇ ਵਿੱਚ ਕੋਈ ਦਮ ਵੀ ਹੁੰਦਾ। ਆਓ ਗੱਲ ਕਰਦੇ ਹਾਂ। ਚਾਹਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਵਾਸਤੇ ਬੜਾ ਮਾਣ ਵਾਲਾ ਦਿਨ ਹੈ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਯਾਦ ਕਰਦੇ ਹਾਂ। ਬੇਸ਼ੱਕ ਦੀ ਉਹਨਾਂ ਦਾ ਰਾਜ ਸਿਰਫ ਪੰਜਾਹ ਕੁ ਸਾਲ ਦੇ ਕਰੀਬ ਹੀ ਉਹਨਾਂ ਨੇ ਕੀਤਾ, ਬਟ ਉਹਦੇ ਵਿੱਚ ਉਹਨਾਂ ਨੇ ਹਰੇਕ ਫਿਰਕੇ ਨੂੰ ਬਿਲਕੁਲ ਇਕੁਅਲਿਟੀ ਇਕੁਐਲਿਟੀ ਮਤਲਬ ਉਹਨਾਂ ਨੇ ਰੱਖੀ, ਸਰਵ ਕੀਤਾ। ਜਿਹਦੇ ਵਿੱਚ ਰਾਜ ਦੇ ਵਿੱਚ ਤੁਸੀਂ ਯਾਦ ਰੱਖਿਓ ਕਿ ਸਿੱਖਾਂ ਦੀ ਗਿਣਤੀ ਸਿਰਫ ਤੇਰਾਂ ਪਰਸੈਂਟ ਸੀ ਤੇ ਬਾਕੀ ਸਤਾਸੀ ਪਰਸੈਂਟ ਜਿਹੜੀਆਂ ਦੂਸਰੀਆਂ ਕੌਮਾਂ ਸੀ ਤੇ ਸਾਰੇ ਖੁਸ਼ ਸੀ ਉਸ ਸਮੇਂ ਦੇ ਵਿੱਚ।
ਠੀਕ ਹੈ ਜੀ,
ਸੋ ਅੱਜ ਉਹਨਾਂ ਦੇ ਜਾਣ ਤੋਂ ਬਾਅਦ ਦੇ ਵਿੱਚ ਅਸੀਂ ਸਿੱਖ ਸੈਂਟਰ ਆਫ ਵਰਜੀਨੀਆ ਗੁਰੂ ਘਰ ਦੇ ਵਿੱਚ ਉਹਨਾਂ ਨੂੰ ਯਾਦ ਕੀਤਾ, ਜਿਹਦੇ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੇ ਪਹਿਲ ਕਦਮੀ ਕੀਤੀ ਕਿ ਉਹਨਾਂ ਨੇ ਜ਼ਿੰਮੇਵਾਰੀ ਲਈ ਕਿ ਅੱਜ ਦੇ ਲੰਗਰ ਦੀ ਸੇਵਾ ਵੀ ਕੀਤੀ ਜਾਏ ਔਰ ਸੰਗਤ ਦੇ ਵਿੱਚ ਉਸ ਦਿਨ ਨੂੰ ਸੈਲੀਬ੍ਰੇਟ ਵੀ ਕੀਤਾ ਜਾਏ। ਤੇ ਉਹਦੇ ਨਾਲ ਨਾਲ ਮੈਂ ਇੱਕ ਬੇਨਤੀ ਕਰਾਂਗਾ ਕਿ ਤੁਸੀਂ ਇੱਕ ਜ਼ਿਕਰ ਕੀਤਾ ਸੀਗਾ, ਮਾਫ ਕਰਨਾ, ਕਿ ਮਹਾਰਾਜਾ ਰਣਜੀਤ ਸਿੰਘ ਜਿਹੜੇ ਸੀ ਉਹਨਾਂ ਕੋਲੇ ਦੁਨਿਆਵੀ ਵਿੱਦਿਆ ਘੱਟ ਸੀ, ਅਧਿਆਤਮਿਕ ਵਿੱਦਿਆ ਸਾਡੇ ਨਾਲੋਂ ਕਿਤੇ ਵੱਧ ਸੀ।
ਠੀਕ ਹੈ ਜੀ,
ਜਦੋਂ ਅਸੀਂ ਕਈ ਵਾਰੀ ਇਹ ਕਹਿ ਦਿੰਦੇ ਨਾ ਕਿ ਵੀ ਮਹਾਰਾਜਾ ਰਣਜੀਤ ਸਿੰਘ ਪੜ੍ਹੇ ਨਹੀਂ ਸਨ, ਸਕੂਲੀ ਵਿੱਦਿਆ ਹੋ ਸਕਦਾ ਘੱਟ ਹੋਵੇ, ਬਟ ਜਿਹੜੀ ਅਧਿਆਤਮਿਕ ਤੌਰ ਦੇ ਉੱਤੇ ਗੁਰਮਤਿ ਨਾਲ ਜੁੜਨਾ, ਗੁਰਸਿੱਖੀ ਦੀ ਗੁੜ੍ਹਤੀ, ਹਰਿਮੰਦਰ ਸਾਹਿਬ ਦੇ ਨਾਲ ਜੁੜਨਾ, ਹਰਿਮੰਦਰ ਸਾਹਿਬ ਦੇ ਵਿੱਚ ਉਹਨਾਂ ਨੇ ਕੁਰਸੀ ਦਾ ਮੂੰਹ ਹੀ ਆਪਦਾ, ਤੁਸੀਂ ਜਾ ਕੇ ਲਾਹੌਰ ਵੇਖੋ ਜਿੱਥੇ ਉਹਨਾਂ ਦਾ ਜਗ੍ਹਾ ਬਣੀ ਹੋਈ ਹੈ ਜਿੱਥੇ ਬੈਠ ਕੇ ਰਾਜ ਕਰਦੇ ਸੀ, ਕੁਰਸੀ ਦਾ ਮੂੰਹ ਅੰਮ੍ਰਿਤਸਰ ਵੱਲ ਕੀਤਾ ਹੋਇਆ ਉਹਨਾਂ ਦਾ, ਜਿੱਥੇ ਮਹਾਰਾਜਾ ਰਣਜੀਤ ਸਿੰਘ ਬੈਠ ਕੇ ਰਾਜ ਕੀਤਾ ਗਾ ਆਪਣਾ ਪੰਜਾਹ ਸਾਲ ਦੀ ਉਹਨਾਂ ਦੀ ਉਮਰ ਦੇ ਵਿੱਚ।
ਠੀਕ ਹੈ ਜੀ।
ਸੋ ਇਸ ਦੇ ਨਾਲ ਹੀ ਮੈਂ
ਮੈਂ ਮਾਫੀ ਚਾਹੁੰਦਾ, ਸ਼ਾਇਦ ਕਈ ਵਾਰ ਜਾਣਕਾਰੀ ਤੋਂ ਅਸੀਂ ਉਲਝ ਵੀ ਜਾਂਦੇ ਹਾਂ, ਖੁੰਝ ਵੀ ਚੱਲ ਜਾਂਦੇ ਹਾਂ, ਤੇ ਚਾਹਲ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ ਆ ਔਰ ਇਹ 'ਚ ਕਰੈਕਸ਼ਨ ਕੀਤੀ ਆ ਤੇ ਅਸੀਂ ਇਹਨਾਂ ਨਾਲ ਸਹਿਮਤ ਆ। ਧੰਨਵਾਦ ਕਰਦੇ ਆ ਪ੍ਰਧਾਨ ਗਿੱਲ ਸਾਹਿਬ ਦਾ, ਸਰਦਾਰ ਪ੍ਰਤਾਪ ਸਿੰਘ ਗਿੱਲ ਸਾਡੇ ਪ੍ਰਧਾਨ ਵੀ ਰਹੇ ਨੇ ਵਾਸ਼ਿੰਗਟਨ ਡੀਸੀ ਦੇ। ਪ੍ਰਧਾਨ ਸਾਹਿਬ, ਤੁਹਾਡਾ ਧੰਨਵਾਦ ਵੀ ਆ, Sabrang Tv ਦੇ ਸਵਾਗਤ ਵੀ ਆ। ਅੱਜ ਦੇ ਦਿਨ ਤੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤੇ Sabrang Tv ਦਾ ਬਹੁਤ ਬਹੁਤ ਧੰਨਵਾਦ। ਅੱਜ ਸਿੱਖ ਸੈਂਟਰ ਆਫ ਵਰਜੀਨੀਆ ਵਿੱਚ ਸਪੈਸ਼ਲ ਆਣ ਕੇ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਇੱਕ ਆਪਣਾ ਕੀਤੀ ਸੀਗੀ ਸਥਾਪਨਾ ਦਿਵਸ ਸੀਗਾ ਸਿੱਖ ਰਾਜ ਦਾ ਵਿੱਚ, ਉਹਦੇ ਵਿੱਚ ਆਣ ਕੇ ਸਿਰ ਕੀਤੀ ਆ ਅਤੇ ਸਾਰੀ ਸੰਗਤ ਨੂੰ ਵਧਾਈ ਹੋਵੇ ਪਹਿਲਾਂ ਬਹੁਤ ਬਹੁਤ। ਅੱਜ ਦੇ ਦਿਨ ਸਤਾਰਾਂ ਸੌ ਨੜਿਨਵੇਂ ਦੇ ਵਿੱਚ ਇਹ ਸਥਾਪਨਾ ਹੋਈ ਸੀਗੀ। ਅਤੇ ਬਾਕੀ ਜਿੱਦਾਂ ਬਰਾੜ ਸਾਹਿਬ ਨੇ ਦੱਸਤਾ, ਚਾਹਲ ਸਾਹਿਬ ਨੇ ਦੱਸਤਾ ਵਾ ਵੀ ਉਹ ਅਧਿਆਤਮਿਕ ਤੌਰ 'ਤੇ ਬੜੇ ਸੂਝਵਾਨ ਸੀ ਅਤੇ ਸਾਰੀਆਂ ਕੌਮਾਂ ਈਵਨ ਕਿ ਜਿਹੜੇ ਗੋਰੇ ਸੀਗੇ ਉਹ ਵੀ ਆਣ ਕੇ ਉਹਨਾਂ ਕੋਲ ਨੌਕਰੀਆਂ ਕਰਦੇ ਸੀਗੇ। ਅਤੇ ਉਹ ਇਸ ਕਰਕੇ ਕਿ ਉਹਨਾਂ ਨੇ ਆਪਣੀ ਸਿੱਖੀ ਨੂੰ ਕਾਇਮ ਰੱਖਿਆ ਸੀਗਾ ਅਤੇ ਨਾਲ ਨਾਲ ਜਿਹੜੀ ਬੱਚਿਆਂ ਨੂੰ ਜਾਂ ਦੂਜਿਆਂ ਨੂੰ ਵਿੱਦਿਆ ਦਿੰਦੇ ਸੀ, ਉਹਨਾਂ ਸਪੈਸ਼ਲ ਆਪਣੀ ਹੀ ਪੰਜਾਬੀ ਨੂੰ ਨਹੀਂ ਭੁੱਲੇ, ਉਹ ਅਹਿਮੀਅਤ ਦਿੰਦੇ ਸੀ ਪੰਜਾਬੀ ਨੂੰ। ਅਤੇ ਈਵਨ ਕਿ ਬਾਅਦ ਦੇ ਵਿੱਚ ਜਦੋਂ ਉਹ ਰਾਜ ਚੱਲ ਗਿਆ, ਲੋਕਾਂ ਸਭ ਤੋਂ ਪਹਿਲਾਂ ਉਹਨਾਂ ਨੇ ਗੋਰੇ ਆਣ ਕੇ ਉਹ ਉਸ ਇਤਿਹਾਸ ਨੂੰ ਛੁਪਾਇਆ ਅਤੇ ਲੁਕਾਇਆ ਵੀ ਅਗਾਂਹ ਬੱਚੇ ਜਿਹੜੇ ਆ ਉਹ ਪੜ੍ਹ ਨਾ ਸਕਣ ਉਸ ਚੀਜ਼ ਨੂੰ। ਮੈਂ ਤਾਂ ਇਤਨਾ ਹੀ, ਮੈਂ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਸਰਦਾਰ ਕੁਲਦੀਪ ਸਿੰਘ ਜੀ ਮੱਲਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਸਾਰਾ ਪ੍ਰਧਾਨ ਸਾਹਿਬ ਉਹਨਾਂ ਨੇ, ਸਰਦਾਰ ਬਰਾੜ ਸਾਹਿਬ ਅਤੇ ਚਾਹਲ ਸਾਹਿਬ ਅਤੇ ਗਿੱਲ ਸਾਹਿਬ ਨੇ ਸਾਰਾ ਦੱਸ ਦਿੱਤਾ, ਅਤੇ ਸਿਰਫ ਜ਼ਰੂਰਤ ਆ ਥੋੜ੍ਹੀ ਹਿੰਮਤ ਦੀ। ਇਹ ਜੇ ਹਿੰਮਤ ਬੰਦਾ ਕਰ ਲਏ, ਮੇਰਾ ਖਿਆਲ ਚੀਜ਼ ਸਿਰੇ ਲੱਗ ਜਾਂਦੀ ਹੈ। ਸ਼ੁਰੂਆਤ ਵਧੀਆ ਕੀਤੀ ਹੈਗੀ ਹੈ ਅਤੇ Sabrang Tv ਦੀ ਸਾਰੀ ਟੀਮ ਦਾ ਬੜਾ ਬੜਾ ਧੰਨਵਾਦ ਆ। ਲੇਕਿਨ ਉਹਨੇ ਪਹਿਲੇ ਸੱਦੇ 'ਤੇ ਪਤਾ ਨਹੀਂ ਜਵਾਬ ਤਾਂ ਨਹੀਂ ਖੈਰ ਦਿੱਤਾ, ਕਿਉਂਕਿ ਸਾਡੇ ਆਪਣੇ ਇਹ ਪ੍ਰਧਾਨ ਆ, ਇਹ ਸਾਡੇ ਆਰਗੇਨਾਈਜ਼ਰ ਆ ਸਾਰੇ ਇਸ ਸਾਰੀ ਟੀਮ ਦੇ। ਤੋ ਇਸ ਤਰ੍ਹਾਂ ਨਿੱਕੇ ਨਿੱਕੇ ਪ੍ਰੋਗਰਾਮ ਜੇ ਵੈਸੇ ਯਾਦ ਕਰਦੇ ਰਹੀਏ, ਕੁਛ ਨਾ ਕੁਛ ਕੁਛ ਨਾ ਕੁਛ ਜ਼ਰੂਰ ਸਾਡੇ ਪੱਲੇ ਪੈਂਦਾ ਹੈਗਾ। ਪਰਮਾਤਮਾ ਕਰੇ ਸਾਨੂੰ ਇੰਨੀ ਇੰਨੀ ਮਾਲਕ ਹਿੰਮਤ ਦਿੰਦਾ ਰਹੇ ਵੀ ਦਿਨਾਂ ਨੂੰ ਜਦੋਂ ਆਪਾਂ ਥੋੜ੍ਹਾ, ਕਿਉਂਕਿ ਸਾਡੀ ਇੱਥੇ ਜ਼ਿੰਦਗੀ ਬੜੀ ਤੇਜ਼ੀ ਵਾਲੀ ਜ਼ਿੰਦਗੀ ਹੈ, ਕਿ ਮੁਲਕ ਹੀ ਐਸਾ ਹੈਗਾ। ਜੇ ਥੋੜ੍ਹਾ ਜਿਹਾ ਪੌਜ਼ ਕਰਕੇ ਇੱਕ ਅੱਧਾ ਬੰਦਾ ਸਾਨੂੰ ਯਾਦ ਕਰਾ ਦਿਆ ਕਰੇ ਆਹ ਚੀਜ਼ ਆਪਾਂ ਕਰਨੀ ਹੈਗੀ ਹੈ, ਲੱਗਦਾ ਇੱਥੇ ਬਹੁਤੀ ਦੇਰ ਵੀ ਨਹੀਂ ਲੱਗਦੀ ਹੈਗੀ, ਲੇਕਿਨ ਇਹ 'ਚੋਂ ਸਾਨੂੰ ਪੱਲੇ ਬਹੁਤ ਚੀਜ਼ਾਂ ਪੈ ਜਾਂਦੀਆਂ ਹੈਗੀਆਂ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।
ਤੱਖਰ ਸਾਹਿਬ ਦੋ ਲਫ਼ਜ਼ ਜ਼ਰੂਰ ਕਹਿਣਗੇ।
ਹਾਂਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, Sabrang Tv ਦੇਖਦੇ ਸਾਰੇ ਦਰਸ਼ਕਾਂ ਨੂੰ ਅਤੇ ਸਾਰੀ ਟੀਮ ਨੂੰ ਬਹੁਤ ਬਹੁਤ ਧੰਨਵਾਦ। ਅੱਜ ਸਾਰੇ ਭਰਾਵਾਂ ਨੇ ਦੱਸ ਹੀ ਦਿੱਤਾ ਕਿ ਜੋ ਅਸੀਂ ਸਿੱਖ ਸਥਾਪਨਾ ਦਿਵਸ ਮਹਾਰਾਜਾ ਰਣਜੀਤ ਸਿੰਘ ਦਾ, ਉਹਦੇ ਬਾਰੇ 'ਚ ਗੱਲ ਚੱਲ ਰਹੀ ਆ, ਅਤੇ ਬਾਕੀ ਜੋ ਗੁਰੂ ਨਾਨਕ ਦੇਵ ਜੀ ਵੱਲੋਂ ਜੋ ਲੰਗਰ ਦੀ ਸੇਵਾ ਸ਼ੁਰੂ ਕੀਤੀ ਗਈ ਸੀ, ਉਸ ਦੇ ਵਿਸ਼ੇ 'ਤੇ ਵੀ ਅੱਜ ਮਹਾਰਾਜਾ ਰਣਜੀਤ ਸਿੰਘ ਦੇ ਸਥਾਪਨਾ ਦਿਵਸ ਨੂੰ, ਸਿੱਖ ਸਥਾਪਨਾ ਦਿਵਸ ਨੂੰ ਯਾਦ ਕਰਦੇ ਹੋਏ ਲੰਗਰ ਦੀ ਸੇਵਾ ਵੀ ਸ਼੍ਰੋਮਣੀ ਅਕਾਲੀ ਦਲ ਅਕਾਲੀ ਦਲ ਦੇ ਪੱਲੇ ਪਈ। ਅਸੀਂ ਮਹਾਰਾਜ ਦਾ ਕੋਟਾਂ ਕੋਟ ਸ਼ੁਕਰਾਨਾ ਕਰਦੇ ਹਾਂ। ਸਾਰੀ ਸੰਗਤ, ਸਿੱਖ ਸੰਗਤ ਨੇ ਮਤਲਬ ਇੱਥੇ ਗੁਰਦੁਆਰਾ ਸਾਹਿਬ ਜੀ ਨੇ ਇਹ ਸੇਵਾ ਕੀਤੀ ਆ, ਕੋਈ ਇੱਕ ਪਾਰਟੀ ਦਾ ਨਹੀਂ ਕਹਿੰਦੇ ਗੇ। ਬਾਕੀ ਅਗੇਨ ਸਾਰਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ।
ਅਗੇਨ।